ਪਹਿਲਾਂ ਤਾਂ ਇੱਕ ਮੋਹਾਲੀ ਦੇ ਵਿੱਚ ਵੱਡਾ ਹਾਦਸਾ ਹੁੰਦਾ ਤੇ ਉਸ ਤੋਂ ਬਾਅਦ ਤੁਸੀਂ ਹੁਣ ਕਹਿੰਦੇ ਹੋ ਲਗਾਤਾਰ ਨੋਟਿਸ ਜਾਰੀ ਕੀਤੇ ਜਾ ਰਹੇ ਨੇ, ਕੰਮ ਰੁਕਵਾਇਆ ਜਾ ਰਿਹਾ, ਜਿਹੜਾ ਕਿਤੇ ਕੋਈ ਨੇ ਫਰਸ਼ ਵੀ ਪਾ ਰਿਹਾ ਉਹ ਵੀ ਕਹਿੰਦੇ ਬੰਦ ਕਰਾਤਾ।
ਜਿਹੜਾ ਨਗਰ ਨਿਗਮ ਹੈ, ਉਹਨੇ ਅੱਜ ਪਿੰਡਾਂ ਦੇ ਵਿੱਚ ਤਹਿਲਕਾ ਮਚਾਤਾ। ਜੇ ਕੋਈ ਆਪਣੇ ਘਰੇ ਫਰਸ਼ ਪੱਟ ਕੇ ਮਾਰਬਲ ਲਾਉਣ ਲੱਗਿਆ ਨਾ, ਉਹ ਨੂੰ ਵੀ ਨੋਟਿਸ ਦੇਣ ਆ ਗਏ। ਸੋਹਾਣਾ ਸੱਤ ਫੇਸ ਨਹੀਂ ਬਣ ਸਕਦਾ, ਸੋਹਾਣਾ ਸੈਕਟਰ ਅਠਾਹਠ ਨਹੀਂ ਬਣ ਸਕਦਾ, ਸੋਹਾਣਾ ਤਿੰਨ ਬੀ ਟੂ ਨਹੀਂ ਬਣ ਸਕਦਾ। ਸੋਹਾਣਾ, ਕੁੰਬੜਾ, ਸ਼ਾਹੀ ਮਾਜਰਾ, ਮੋਹਾਲੀ ਪਿੰਡ, ਮਟੌਰ, ਇਹ ਸਾਰੇ ਪਿੰਡਾਂ ਦੀ ਜ਼ਮੀਨ ਤੁਸੀਂ ਐਕਵਾਇਰ ਕਰ ਲਈ, ਬਿਲਕੁਲ ਫੋਲੋ ਹੋਣਗੇ। ਹੁਣ ਪਿੰਡ 'ਚ ਪੰਜ ਫੁੱਟ ਚੌੜੀ ਗਲੀ ਆ, ਨਾ ਉੱਥੇ ਐਂਬੂਲੈਂਸ ਜਾਣੀ ਹੈ, ਨਾ ਉੱਥੇ ਫਾਇਰ ਬ੍ਰਿਗੇਡ ਜਾਣੀ ਹੈ, ਉੱਥੇ ਇੱਕ ਤਿੰਨ ਪਹੀਆ ਰੇਹੜੀ ਵੀ ਮਸੋਂ ਜਾਂਦੀ ਹੈ। ਉਹ ਹੁਣ ਪਤਾ ਨਹੀਂ ਜਦੋਂ ਸਾਡੇ ਇਤਰਾਜ਼ ਦਿੱਤੇ, ਉਹ ਤੇ ਕੀ ਡਿਫੈਂਡਿੰਗ ਨੋਟ ਦਿੱਤਾ, ਕੀ ਕਮਿਸ਼ਨਰ ਸਾਹਿਬ ਨੇ ਉਹ ਫਾਈਲ ਤੇ ਲਿਖਿਆ, ਉਹ ਸਾਨੂੰ ਅਜੇ ਤੱਕ ਕਾਪੀ ਨਹੀਂ ਮਿਲੀ। ਬਾਈਲਾਜ਼ ਸਾਡੇ ਅਲੱਗ ਕਰ ਦਿਓ, ਨਹੀਂ ਕਰਨਾ ਸਾਡੇ ਪਿੰਡਾਂ 'ਚ ਪੰਚਾਇਤਾਂ ਬਣਾ ਦਿਓ ਯਾਰ, ਸਾਨੂੰ ਨਹੀਂ ਲੋੜ ਹੈ ਜੇ ਤੇ ਝੰਜਟ ਦੀ। ਨਾ ਕਿਸੇ ਨੇ ਪਿੰਡ 'ਚ ਕੋਈ ਜਿੰਮ ਲਾਇਆ, ਸਿਰਫ ਇੱਕ ਸਫਾਈ ਦੇ ਅੱਠ ਦਸ ਬੰਦੇ ਬਾਰਾਂ ਰੱਖ ਕੇ ਤੁਸੀਂ ਕਹਿ ਰਹੇ ਹੋ ਜੀ ਅਸੀਂ ਮਾਲਕ ਬਣ ਗਏ ਪਿੰਡ ਦੇ ਨਗਰ ਨਿਗਮ।
ਮੋਹਾਲੀ ਦੇ ਪਿੰਡ ਸੋਹਾਣਾ ਦੇ ਵਿੱਚ ਬਿਲਡਿੰਗ ਗਿਰਨ ਤੋਂ ਬਾਅਦ ਲਗਾਤਾਰ ਕਾਰਪੋਰੇਸ਼ਨ ਵੱਲੋਂ ਹੁਣ ਨੋਟਿਸ ਜਾਰੀ ਕੀਤੇ ਜਾ ਰਹੇ ਨੇ, ਜਿਸ ਨੂੰ ਲੈ ਕੇ ਪਿੰਡ ਵਾਲਿਆਂ ਵੱਲੋਂ ਇਤਰਾਜ਼ ਕੀਤੇ ਜਾ ਰਹੇ ਨੇ ਕਿ ਸਾਡਾ ਪਿੰਡ ਕੋਈ ਸ਼ਹਿਰੀਕਰਨ ਨਹੀਂ, ਨਾ ਤਾਂ ਸਾਨੂੰ ਕਿਤੇ ਸਹੂਲਤ ਆ ਤੇ ਸਾਨੂੰ ਇਹ ਜਿਹੜੇ ਬਾਈਲਾ ਜਿਹੜੇ ਤੁਸੀਂ ਲਾਗੂ ਕਰ ਰਹੇ ਹੋ, ਇਹ ਅੰਗਰੇਜ਼ਾਂ ਵਾਲੇ ਦੇ ਕਾਨੂੰਨ ਜਿਹੜੇ ਸਾਡੇ ਤੇ ਥੋਪ ਰਹੇ ਹੋ, ਜਿਹਨੂੰ ਲੈ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਸੇਵਾਦਾਰ ਪਰਮਿੰਦਰ ਸਿੰਘ ਸੋਹਾਣਾ ਨੇ ਜਾਣਕਾਰੀ ਦਿੱਤੀ ਆ ਤੇ ਇਸ ਮਾਮਲੇ ਨੂੰ ਲੈ ਕੇ ਅੱਗੇ ਕੀ ਸੰਘਰਸ਼ ਦੀ ਰਣਨੀਤੀ ਤਿਆਰ ਕਰ ਰਹੇ ਨੇ, ਗੱਲਬਾਤ ਕਰਦੇ ਆ। ਪਰਮਿੰਦਰ ਸੋਹਾਣਾ ਜੀ, ਪਹਿਲਾਂ ਤਾਂ ਇੱਕ ਮੋਹਾਲੀ ਦੇ ਵਿੱਚ ਵੱਡਾ ਹਾਦਸਾ ਹੁੰਦਾ ਤੇ ਉਸ ਤੋਂ ਬਾਅਦ ਤੁਸੀਂ ਹੁਣ ਕਹਿੰਦੇ ਹੋ ਲਗਾਤਾਰ ਨੋਟਿਸ ਜਾਰੀ ਕੀਤੇ ਜਾ ਰਹੇ ਨੇ, ਕੰਮ ਰੁਕਵਾਇਆ ਜਾ ਰਿਹਾ, ਜਿਹੜਾ ਕਿਤੇ ਕੋਈ ਨੇ ਫਰਸ਼ ਵੀ ਪਾ ਰਿਹਾ ਉਹ ਵੀ ਕਹਿੰਦੇ ਬੰਦ ਕਰਾਤਾ ਵੀ ਨਾ ਇੱਥੇ ਜਦੋਂ ਤੁਸੀਂ ਨਕਸ਼ਾ ਦਿਖਾਓ ਫੇਰ ਕੰਮ ਹੋਣਗੇ। ਕੀ ਕਹਿਣਾ ਚਾਹੋਗੇ?
ਬਿਲਕੁਲ, ਦੇਖੋ ਮੈਂ ਤਾਂ ਇਹ ਕਹੂੰਗਾ ਕਿ ਜਿਹੜਾ ਨਗਰ ਨਿਗਮ ਹੈ, ਉਹਨੇ ਅੱਜ ਪਿੰਡਾਂ ਦੇ ਵਿੱਚ ਤਹਿਲਕਾ ਮਚਾਤਾ। ਜੇ ਕੋਈ ਆਪਣੇ ਘਰੇ ਫਰਸ਼ ਪੱਟ ਕੇ ਮਾਰਬਲ ਲਾਉਣ ਲੱਗਿਆ ਨਾ, ਉਹ ਨੂੰ ਵੀ ਨੋਟਿਸ ਦੇਣ ਆ ਗਏ। ਸੋ ਅੱਜ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਨ ਦੇ ਲਈ ਇਕੱਠੇ ਹੋਏ ਸੀਗੇ ਅਸੀਂ ਵੀ ਜਿਹੜੇ ਸਾਡੇ ਪਿੰਡ ਹੈ, ਇਹਨਾਂ ਦੇ ਜਿਹੜੇ ਬਾਇਲਾਜ ਉਹ ਸ਼ਹਿਰ ਨਾਲੋਂ ਵੱਖਰੇ ਹੋਣ। ਹੁਣ ਸੋਹਾਣਾ ਸੱਤ ਫੇਸ ਨਹੀਂ ਬਣ ਸਕਦਾ, ਸੋਹਾਣਾ ਸੈਕਟਰ ਅਠਾਹਠ ਨਹੀਂ ਬਣ ਸਕਦਾ, ਸੋਹਾਣਾ ਤਿੰਨ ਬੀ ਟੂ ਨਹੀਂ ਬਣ ਸਕਦਾ। ਸੋਹਾਣਾ, ਕੁੰਬੜਾ, ਸ਼ਾਹੀ ਮਾਜਰਾ, ਮੋਹਾਲੀ ਪਿੰਡ, ਮਟੌਰ, ਇਹ ਸਾਰੇ ਪਿੰਡਾਂ ਦੀ ਜ਼ਮੀਨ ਤੁਸੀਂ ਐਕਵਾਇਰ ਕਰ ਲਈ, ਕੌਡੀਆਂ ਦੇ ਭਾਅ ਕਰ ਲਈ। ਅੱਜ ਪਿੰਡਾਂ ਦੇ ਉੱਪਰ ਸ਼ਹਿਰ ਵਾਲੇ, ਕਿਉਂਕਿ ਜਿਹੜਾ ਸ਼ਹਿਰ ਬਾਅਦ ਚ ਵਸਿਆ, ਕਹਿੰਦੇ ਉਹਦੇ ਜਿਹੜੇ ਰੂਲ ਹੈ ਉਹ ਫੋਲੋ ਕਰੋ ਪਿੰਡਾਂ 'ਚ।
ਪਰ ਇਹ ਤਾਂ ਹੈਗਾ ਨਾ, ਜਦੋਂ ਕਾਰਪੋਰੇਸ਼ਨ ਚ ਹੁਣ ਸ਼ਾਮਲ ਹੋ ਗਿਆ ਪਿੰਡ ਤਾਂ ਫਿਰ ਰੂਲ ਨਹੀਂ ਲਾਗੂ ਹੋਣਗੇ ਉਹਨਾਂ ਦੇ?
ਦੇਖੋ ਹੁਣ ਸ਼ਹਿਰ 'ਚ ਚਾਲੀ ਫੁੱਟ ਚੌੜੀ ਰੋਡ ਹੈ, ਬਿਲਕੁਲ ਫੋਲੋ ਹੋਣਗੇ। ਹੁਣ ਪਿੰਡ 'ਚ ਪੰਜ ਫੁੱਟ ਚੌੜੀ ਗਲੀ ਹੈ, ਨਾ ਉੱਥੇ ਐਂਬੂਲੈਂਸ ਜਾਣੀ ਹੈ, ਨਾ ਉੱਥੇ ਫਾਇਰ ਬ੍ਰਿਗੇਡ ਜਾਣੀ ਹੈ, ਉੱਥੇ ਇੱਕ ਤਿੰਨ ਪਹੀਆ ਰੇਹੜੀ ਵੀ ਮਸੋਂ ਜਾਂਦੀ ਹੈ। ਇੱਕ ਗਰੀਬ ਬੰਦਾ ਉੱਥੇ ਆਪਣਾ ਢਾਹ ਕੇ ਮਕਾਨ ਬਣਾ ਰਿਹਾ, ਪੰਜ ਘਰ ਇੱਧਰ ਬਣੇ ਹੋਏ, ਪੰਜ ਇੱਧਰ ਬਣੇ ਹੋਏ, ਵਿਚਕਾਰ ਮੇਰਾ ਘਰ ਹੈ। ਅਸੀਂ ਪੰਜ ਭਰਾ ਇਕੱਠੇ ਰਹਿ ਰਹੇ ਹਾਂ। ਪੰਜ ਭਰਾਵਾਂ ਨੂੰ ਜੇ ਇੱਕ ਭਰਾ ਨੇ ਮਕਾਨ ਬਣਾਉਣਾ, ਕਹਿੰਦੇ ਜੀ ਇਹਦੀ ਤਕਸੀਮ ਕਰਾ ਕੇ ਲਿਆਓ। ਦਸ ਮਰਲੇ ਜਗ੍ਹਾ, ਦੱਸੋ ਕੌਣ ਤਕਸੀਮ ਕਰ ਦੂ?
ਸੋ ਇਸ ਕਰਕੇ ਪਹਿਲਾਂ ਤਾਂ ਚਾਚੇ ਤਾਇਆਂ ਦੀ ਆਪਸ 'ਚ ਨਹੀਂ ਬਣਦੀ ਹੁੰਦੀ, ਉਹ ਸਾਂਝਾ ਮੁਸ਼ਤਰਕਾ। ਕਈ ਕਈ ਜਗ੍ਹਾ 'ਚ ਮੇਰੇ ਖਿਆਲ ਨਾਲ ਇੱਕ ਕਨਾਲ 'ਚ ਪੰਜ ਪੰਜ ਪਰਿਵਾਰ ਰਹਿ ਰਹੇ ਹੈ, ਸੱਤ ਸੱਤ ਪਰਿਵਾਰ ਰਹਿ ਰਹੇ ਹੈ। ਉਹ ਕਹਿੰਦੇ ਜੀ ਜੇ ਮੈਂ ਢਾਹ ਕੇ ਬਣਾਉਣਾ, ਮੇਰਾ ਮਕਾਨ ਨੀਵਾਂ ਹੋ ਗਿਆ, ਕਹਿੰਦੇ ਜੀ ਨਾ ਤੁਸੀਂ ਤਕਸੀਮ ਕਰਾ ਕੇ ਲਿਆਓ, ਨਾ ਉਹ ਤਕਸੀਮ ਹੋਣੀ ਹੈ, ਨਾ ਨਕਸ਼ਾ ਪਾਸ ਹੋਣਾ। ਸੋ ਇਸ ਕਰਕੇ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਪੰਜਾਬ ਸਰਕਾਰ ਨੂੰ ਬੇਨਤੀ ਕਰ ਰਹੇ ਹਾਂ ਕਿ ਜਿਹੜੇ ਪਿੰਡ ਸ਼ਹਿਰ 'ਚ ਸ਼ਾਮਲ ਹੋਏ ਆ, ਨਗਰ ਨਿਗਮ ਦਾ ਹਿੱਸਾ ਬਣੇ ਆ, ਉਹਨਾਂ 'ਚ ਜਿਹੜੀਆਂ ਪੰਚਾਇਤਾਂ ਸੀਗੀਆਂ ਉਹਨਾਂ ਦੇ ਬਾਇਲਾ ਚੱਕ ਲਓ, ਉਹਨਾਂ ਦੇ ਬਾਇਲਾ ਚੱਕ ਲਓ, ਪੰਚਾਇਤਾਂ ਦੇ ਸ਼ਹਿਰ ਦੇ ਚੱਕ ਲਓ, ਵਿੱਚ ਮਿਕਸ ਕਰ ਲਓ।
ਸਾਲ ਪਹਿਲਾਂ ਜਦੋਂ ਇਹ ਕਾਰਪੋਰੇਸ਼ਨ ਸ਼ਾਮਲ ਹੋਇਆ ਸੀ, ਉਸ ਸਮੇਂ ਪੰਚਾਇਤ ਵੱਲੋਂ ਕੋਈ ਲਿਖ ਕੇ ਦਿੱਤਾ ਗਿਆ, ਮਤੇ ਪਾਏ ਗਏ ਨੇ?
ਆ ਆ ਆ ਆ ਲਓ ਜੀ, ਆਹ ਗ੍ਰਾਮ ਪੰਚਾਇਤ ਵੱਲੋਂ ਮੈਂ ਉਸ ਸਮੇਂ ਇਤਰਾਜ਼ ਜਤਾਇਆ ਵੀ ਸਾਡੇ ਜਿਹੜੇ ਨਕਸ਼ੇ ਆ ਉਹ ਪਾਸ ਨਹੀਂ ਕਰਾ ਸਕਦੇ, ਸਾਡੇ ਪਿੰਡਾਂ ਦੀਆਂ ਇਹ ਪ੍ਰੋਬਲਮ ਆ, ਜੇ ਤੁਸੀਂ ਇਸ ਆਧਾਰ ਤੇ ਪਿੰਡ ਸ਼ਾਮਲ ਕਰਨਾ ਅਸੀਂ ਪ੍ਰਾਪਰਟੀ ਟੈਕਸ ਨਹੀਂ ਦੇ ਸਕਦੇ, ਇਹ ਵੀ ਲਿਖਿਆ ਵਾ।
ਹੂੰ ਹੂੰ
ਉਹ ਤੋਂ ਬਾਅਦ ਪੰਜਾਬ ਸਰਕਾਰ ਨੇ ਜਿਹੜਾ ਨੋਟੀਫਿਕੇਸ਼ਨ ਕਰਿਆ ਉਹਦੇ 'ਚ ਬਕਾਇਦਾ ਤੌਰ ਤੇ ਲਿਖਿਆ ਵੀ ਗ੍ਰਾਮ ਪੰਚਾਇਤ ਸੋਹਾਣਾ ਵੱਲੋਂ ਇਤਰਾਜ਼ ਪ੍ਰਾਪਤ ਹੋਏ ਜੋ ਕਿ ਕਮਿਸ਼ਨਰ ਨਗਰ ਨਿਗਮ ਐਸਏਐਸ ਨਗਰ ਦੀਆਂ ਹੱਦਾਂ ਵਿੱਚ ਤਜਵੀਜ਼ ਵਾਧੇ ਬਾਰੇ ਪ੍ਰਾਪਤ ਇਤਰਾਜ਼ ਵਿਚਾਰਨ ਉਪਰੰਤ ਦਫ਼ਤਰ ਦਾਖਲ ਕੀਤਾ। ਮੈਂ ਉਸ ਸਮੇਂ ਵਿਰੋਧ ਕਰਿਆ ਵੀ ਨਹੀਂ, ਇਹ ਇਹ ਜਿਹੜਾ ਪਿੰਡ ਸ਼ਾਮਲ ਹੋ ਰਿਹਾ ਵੀ ਇਹ ਨਹੀਂ ਹੋਣਾ ਚਾਹੀਦਾ, ਸਾਡੀਆਂ ਸ਼ਰਤਾਂ ਮੰਨੀਆਂ ਜਾਣ। ਉਹ ਹੁਣ ਪਤਾ ਨਹੀਂ ਜਿਹੜਾ ਸਾਡੇ ਇਤਰਾਜ਼ ਦਿੱਤੇ ਉਹ ਤੇ ਕੀ ਡਿਸਾਈਡਿੰਗ ਨੋਟ ਦਿੱਤਾ, ਕੀ ਕਮਿਸ਼ਨਰ ਸਾਹਿਬ ਨੇ ਉਹ ਫਾਈਲ ਤੇ ਲਿਖਿਆ, ਉਹ ਸਾਨੂੰ ਅਜੇ ਤੱਕ ਕਾਪੀ ਨਹੀਂ ਮਿਲੀ। ਤੇ ਹੁਣ ਤਾਂ ਇਹੀ ਹੈ ਵੀ ਦੇਖੋ, ਮੈਂ ਬੇਨਤੀ ਕਰੂੰਗਾ ਚੁਣੇ ਹੋਏ ਨੁਮਾਇੰਦਿਆਂ ਨੂੰ, ਸਾਡੇ ਜਿੰਨੇ ਐਮਸੀ ਹੈ ਪਿੰਡਾਂ ਦੇ, ਜਿੰਨੇ ਨੰਬਰਦਾਰ ਹੈ ਪਿੰਡਾਂ 'ਚ, ਜਿਹੜੇ ਪਿੰਡਾਂ 'ਚ ਹੈ, ਸੋ ਇਸ ਕਰਕੇ ਉਹਨਾਂ ਨੂੰ ਬੇਨਤੀ ਹੈ ਕਿ ਭਰਾਵੋ ਉੱਠੋ, ਇਹਦੇ ਖਿਲਾਫ ਆਪਾਂ ਗੱਲਬਾਤ ਕਰੀਏ, ਤਕੜੇ ਹੋਈਏ, ਨਹੀਂ ਤਾਂ ਇਹ ਲਾਓ ਤੁਹਾਡੇ ਡੈਮੋਲੇਸ਼ਨ ਦੇ ਆਰਡਰ ਆਏ ਖੜੇ ਆ ਤੇ ਹਾਹਾਕਾਰ ਮਾਜੂਗੀ ਪਿੰਡਾਂ ਦੇ ਵਿੱਚ। ਸੋ ਇਸ ਕਾਰਨ ਅੱਜ ਇਹ ਬੇਨਤੀ ਕਰਨ ਦੇ ਲਈ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰੀਏ ਸਰਕਾਰ ਨੂੰ ਕਿ ਬਾਇਲਾਜ਼ ਸਾਡੇ ਅਲੱਗ ਕਰ ਦਿਓ, ਨਹੀਂ ਕਰਨਾ ਸਾਡੇ ਪਿੰਡਾਂ 'ਚ ਪੰਚਾਇਤਾਂ ਬਣਾ ਦਿਓ ਯਾਰ, ਸਾਨੂੰ ਨਹੀਂ ਲੋੜ ਹੈ ਜੇ ਤੇ ਝੰਜਟ ਦੀ।
ਤੇ ਕਿੰਨੇ ਬੰਦਿਆਂ ਨੂੰ ਜਿਹੜਾ ਨੋਟਿਸ ਹੁਣ ਆਇਆ, ਕੱਲਾ ਸੋਹਾਣੇ ਚ ਆਇਆ ਜਾਂ ਕੁੰਬੜਾ, ਜਿਹੜਾ ਕਿੰਨੇ ਪਿੰਡ ਨੇ ਇਹਨਾਂ ਨੇ ਨੋਟਿਸ ਆਏ ਨੇ?
ਮੈਂ ਮੈਂ ਕਹਿੰਦਾ ਮੋਹਾਲੀ ਪਿੰਡ ਤੋਂ ਸ਼ੁਰੂ ਹੋ ਜਾਓ, ਮੋਹਾਲੀ, ਸ਼ਾਹੀ ਮਾਜਰਾ, ਮਦਨਪੁਰ, ਮਟੌਰ, ਕੁੰਬੜਾ, ਸੋਹਾਣਾ, ਇਹ ਸਾਰੇ ਪਿੰਡਾਂ 'ਚ ਨੋਟਿਸ ਆ ਰਹੇ।
ਕਿੰਨੇ ਕੁ ਨੋਟਿਸ ਆਏ ਨੇ ਹੁਣ ਕੋਈ
ਮੇਰੇ ਖਿਆਲ ਨਾਲ? ਦੇਖੋ ਅੰਦਾਜ਼ਾ ਤਾਂ ਹੁਣ ਕਾਰਪੋਰੇਸ਼ਨ ਵਾਲਿਆਂ ਨੂੰ ਪਤਾ ਹੋਊਗਾ, ਪਰ ਮੇਰੇ ਕੋਲ ਤਾਂ ਘੱਟੋ ਘੱਟ ਸੌ ਫੋਨ ਤਾਂ ਮੈਨੂੰ ਆ ਲਿਆ ਹੋਣਾ, ਵੱਖ-ਵੱਖ ਪਿੰਡਾਂ ਚੋਂ ਲਾ ਲਓ, ਆਪਣੇ ਪਿੰਡ ਚੋਂ ਲਾ ਲਓ ਯਾਰ। ਵੀ ਇੱਕ ਕੱਲ ਬੀਬੀ ਦਾ ਫੋਨ ਆਇਆ, ਕਹਿੰਦੀ ਜੀ ਮੈਂ
ਹੱਲ ਵੀ ਕੀ ਆ? ਲੋਕਾਂ ਨੇ ਦਸ ਦਸ ਮੰਜ਼ਿਲਾਂ ਪਾ ਲਈਆਂ ਤੇ ਪੀਜੀ ਬਣਾਤੇ, ਕਿਸੇ ਨੇ ਕੋਈ ਚੈੱਕ ਕੀਤਾ, ਕਿਸੇ ਨੇ ਕੋਈ ਨਕਸ਼ਾ ਪਾਸ ਕਰਾਇਆ?
ਮੈਂ ਕਿਸ ਤਰ੍ਹਾਂ ਬਣਾ ਲਈਆਂ ਜੀ, ਕਿਵੇਂ ਬਣ ਗਈਆਂ, ਇਹ ਕਿਉਂ ਬਣ ਰਹੀਆਂ ਜਦ ਉਹਦੇ ਰੂਲ ਹੀ ਨਹੀਂ ਕੋਈ।
ਹੂੰ
ਦੇਖੋ ਇੱਕ ਬਾਇਲਾਜ਼ ਬਣ ਜੂ ਪਿੰਡ ਦਾ ਵੀ ਇਹਦੇ ਚਾਰ ਮੰਜ਼ਲੀ, ਇਹਦੀ ਹਾਈਟ ਪੰਜਾਹ ਫੁੱਟ ਤੇ ਜਾਣੀ ਹੈ, ਪੰਜਾਹ ਫੁੱਟ ਤੱਕ ਪਾਸ ਹੋਊਗਾ, ਠੀਕ ਹੈ, ਅਗਲਾ ਕਰਾਊ। ਹੁਣ ਨਾ ਤਾਂ ਕੋਈ ਰੂਲ ਹੈ, ਨਾ ਕੋਈ ਰੈਜੂਲੇਸ਼ਨ ਹੈ, ਤੁਸੀਂ ਦਸ ਮਰਲੇ ਸ਼ਹਿਰ ਵਾਲੇ ਕੋਠੀ ਦੇ ਮੁਤਾਬਕ ਪਿੰਡ ਦੇ ਬਾਇਲਾਜ਼ ਬਣਵਾ ਰਹੇ ਹੋ, ਕਿਸ ਤਰ੍ਹਾਂ ਬਣ ਜਾਣਗੇ? ਇਹ ਨਹੀਂ ਬਣਨੇ ਜਨਾਬ। ਇਹਦੇ ਲਈ ਸਰਕਾਰ ਨੂੰ ਇਹ ਨਵੀਂ ਪਾਲਿਸੀ ਬਣਾਉਣੀ ਪਊਗੀ, ਪਿੰਡਾਂ ਦੀਆਂ ਸਮੱਸਿਆਵਾਂ ਸੁਣ ਕੇ ਸ਼ਹਿਰ ਵਾਲੇ ਬਾਇਲਾਜ਼ ਵੱਖਰੇ ਕਰਨੇ ਪੈਣਗੇ ਜਿਹੜੇ ਨਗਰ ਨਿਗਮ 'ਚ ਸ਼ਾਮਲ ਹੋਏ ਆ ਪਿੰਡ, ਜਾਂ ਤਾਂ ਫਿਰ ਡੈਮੋਲੇਸ਼ਨ ਕਰ ਦਿਓ, ਪਿੰਡ ਸਾਰਾ ਢਾਹ ਕੇ ਦੁਬਾਰੇ ਬਣਾ ਦਿਓ, ਬਣਾ ਦਿਓ ਗਲੀਆਂ ਚਾਲੀ ਚਾਲੀ ਫੁੱਟ ਚੌੜੀਆਂ ਕਰ ਦਿਓ ਵਿਕਾਸ, ਠੀਕ ਹੈ ਨਾ? ਹੁਣ ਮੈਂ ਤਾਂ ਹੈਰਾਨ ਹੈ ਜਿਹੜੀ ਸੱਥਾਂ 'ਚੋਂ ਸਰਕਾਰ ਬਣੀ ਹੈ, ਜਿਹੜੇ ਕਹਿੰਦੇ ਵੀ ਅਸੀਂ ਲੋਕਾਂ ਦੇ ਘਰਾਂ 'ਚ ਜਾਵਾਂਗੇ, ਸੱਥਾਂ 'ਚੋਂ ਪਿੰਡਾਂ 'ਚੋਂ ਸਰਕਾਰ ਚੱਲੂਗੀ, ਉਹ ਉਹ ਵੀ ਜਨਾਬ ਚੁੱਪ ਬੈਠੇ ਆ। ਸੋ ਇਸ
ਤੇ ਹੁਣ ਹੁਣ ਹੱਲ ਕੀ ਹੈ ਇਹਦਾ? ਇਸ ਤੋਂ ਬਾਅਦ ਤੁਸੀਂ ਹਲਕਾ ਵਿਧਾਇਕ ਕਮਿਸ਼ਨ ਜਾਂ ਡੀਸੀ ਨੂੰ ਮਿਲੇ ਹੋ ਇਸ ਮਾਮਲੇ ਨੂੰ ਲੈ ਕੇ?
ਹੁਣ ਮੈਂ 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 ਕਹਿੰਦਾ ਵੀ ਆ ਤੁਹਾਡੇ ਮਾਧਿਅਮ ਰਾਹੀਂ ਅੱਜ ਸਾਹਿਬ ਨੂੰ ਬੇਨਤੀ ਕਰ ਲਈ, ਲਿਖਤੀ ਵੀ ਭੇਜ ਰਹੇ ਹਾਂ ਅਸੀਂ ਲੈਟਰ, ਪਹਿਲਾਂ ਵੀ ਭੇਜ ਲਏ, ਜਿੰਨੇ ਮੰਤਰੀ ਰਹੇ ਆ ਮੈਂ ਸਾਰਿਆਂ ਨੂੰ ਭੇਜਦਾ ਰਿਹਾ। ਉਸ ਤੋਂ ਬਾਅਦ ਇਹ ਹੁਣ ਨੋਟੀਫਿਕੇਸ਼ਨ ਹੈ, ਇਹ ਸਾਡੇ ਇਤਰਾਜ਼ ਹੈ। ਹੁਣ ਇਹਦੇ ਖਿਲਾਫ ਜੇ ਸਾਨੂੰ ਵਕੀਲਾਂ ਦੀ ਸਲਾਹ ਕਰ ਰਹੇ ਹਾਂ, ਜੇ ਕੋਈ ਕਾਨੂੰਨੀ ਲੜਾਈ ਲੜਨੀ ਪਈ, ਕਿਉਂਕਿ ਪਹਿਲਾਂ ਵੀ ਦੇਖੋ ਪਿੰਡ 'ਚ ਕੋਈ ਫੈਸਿਲਿਟੀ ਨਹੀਂ, ਪਿੰਡ 'ਚ ਸਿਰਫ ਇੱਕ ਸਫਾਈ ਤੋਂ ਇਲਾਵਾ, ਸਫਾਈ 'ਚ ਵੀ ਤੁਸੀਂ ਡੰਪਿੰਗ ਗਰਾਊਂਡ ਬਣਿਆ ਪਿਆ ਜੇ ਸਾਰੇ ਪਿੰਡ ਜਿਹੜੇ ਸ਼ਾਮਲ ਹੋਏ ਆ, ਸਫਾਈ ਤੋਂ ਇਲਾਵਾ ਨਾ ਕਿਸੇ ਨੇ ਪਿੰਡ 'ਚ ਸਟੇਡੀਅਮ ਬਣਾਇਆ, ਨਾ ਕਿਸੇ ਨੇ ਪਿੰਡ 'ਚ ਕੋਈ ਪਾਰਕ ਬਣਾਇਆ, ਨਾ ਕਿਸੇ ਨੇ ਪਿੰਡ 'ਚ ਕੋਈ ਜਿੰਮ ਲਾਇਆ। ਸਿਰਫ ਇੱਕ ਸਫਾਈ ਦੇ ਅੱਠ ਦਸ ਬੰਦੇ ਬਾਰਾਂ ਰੱਖ ਕੇ ਤੁਸੀਂ ਕਹਿ ਰਹੇ ਹੋ ਜੀ ਅਸੀਂ ਮਾਲਕ ਬਣ ਗਏ ਪਿੰਡ ਦੇ, ਨਗਰ ਨਿਗਮ। ਐ ਥੋੜੀ ਹੁੰਦਾ। ਪਿੰਡ 'ਚ ਡਿਵੈਲਪਮੈਂਟ ਕਰੋ, ਪਿੰਡ 'ਚ ਪੈਸੇ ਲਾਓ। ਪਿੰਡ ਦੇਖੋ ਜੇ ਕਿਤੇ ਆਪਾਂ ਵੀ ਕੋਈ ਵਪਾਰ ਕਰਦੇ ਹਾਂ, ਪਹਿਲਾਂ ਜ਼ਮੀਨ ਖਰੀਦਦੇ ਹਾਂ ਉਸ ਪਿੰਡ ਦੀ, ਤਾਂ ਉੱਥੇ ਕਲੋਨੀ ਕੱਟੀ ਜਾਂਦੀ ਹੈ। ਕਹਿੰਦੇ ਆ ਵੀ ਨਾ ਨਾ ਤੁਸੀਂ ਪਿੰਡ ਵਾਲੇ ਬਾਹਰ ਚੱਲੋ, ਨਗਰ ਨਿਗਮ ਮਾਲਕ ਹੈ। ਹੁਣ ਐ ਥੋੜੀ ਹੋਊ, ਹੁਣ ਹੋਊ ਵੀ
ਐਕਸ਼ਨ ਹੋਇਆ, ਇਹਨੂੰ ਲੈ ਕੇ ਸੰਘਰਸ਼ ਕਰਨਗੇ? ਉਹ ਤਿਆਰੀ ਹੈ?
ਨਹੀਂ, ਪਹਿਲਾਂ ਕੋਰਟ ਦਾ ਰਸਤਾ ਵੀ ਹੈ ਸਾਡੇ ਕੋਲ। ਸੰਘਰਸ਼ ਇਹ ਹੈ ਵੀ ਹੁਣ ਦੇਖੋ ਮੈਰੀ ਦਾ ਇਹ ਸੀ ਕਿ ਲੋਕਾਂ ਨੂੰ ਵੀ ਭਾਈ ਜਾਗੋ, ਆਓ ਆਪਾਂ ਇਹਦੇ ਖਿਲਾਫ ਆਪਣੀ ਗੱਲਬਾਤ ਕਰੀਏ। ਆਪਣੇ ਸਾਰੇ ਕੌਂਸਲਰ ਸਾਹਿਬਾਨ ਨੂੰ ਮੇਰੀ ਬੇਨਤੀ ਹੈ, ਸਾਬਕਾ ਨੂੰ ਬੇਨਤੀ ਹੈ, ਕੌਂਸਲਰਾਂ ਨੂੰ, ਨੰਬਰਦਾਰਾਂ ਨੂੰ, ਮੌਜੂਦ ਬੰਦਿਆਂ ਨੂੰ, ਸਾਰਿਆਂ ਨੂੰ ਜਿਨ੍ਹਾਂ ਨੇ ਚੋਣਾਂ ਲੜਦੀਆਂ ਨਹੀਂ, ਫਿਰ ਚੋਣਾਂ ਦੇ ਦੌਰਾਨ ਇਹਨਾਂ ਨੂੰ ਲੋਕ ਪੁੱਛਣ ਜਦੋਂ ਆਉਣ ਇਹ ਵੋਟਾਂ ਲੈ ਕੇ ਵੀ ਦੱਸ ਭਈ ਸਾਡੇ ਪਿੰਡ ਵਾਲਾ ਕਿਆ ਕਰਿਆ ਤਾ।
ਚਲੋ ਠੀਕ ਆ, ਧੰਨਵਾਦ।
ਇਹ ਇਹ ਬੇਨਤੀ ਹੈ।
ਬਿਲਕੁਲ ਰਵਿੰਦਰ ਸੋਹਣਾ ਸੀ। ਸਪਸ਼ਟ ਤੌਰ ਤੇ ਕਹਿੰਦੇ ਪਹਿਲਾਂ ਤਾਂ ਕਾਰਪੋਰੇਸ਼ਨ ਸ਼ਾਮਲ ਹੋਏ ਪਿੰਡ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਫੈਸਿਲਿਟੀ ਨਹੀਂ, ਨਾ ਉੱਥੇ ਕੋਈ ਜੰਜਘਰ ਆ, ਨਾ ਕੋਈ ਕਮਿਊਨਿਟੀ ਸੈਂਟਰ ਆ, ਟੋਬੇ ਉਸੇ ਤਰ੍ਹਾਂ, ਸੀਵਰੇਜ ਜ਼ਰੂਰ ਪਿਆ ਹੋਇਆ ਬਾਰਾਂ ਸਾਲ ਤੋਂ, ਉਹ ਕੰਮ ਨਹੀਂ ਕਰਦਾ। ਉਹ ਕਹਿੰਦੇ ਜਦੋਂ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਫੈਸਿਲਿਟੀ ਨਹੀਂ, ਫਿਰ ਨਕਸ਼ਾ ਫੀਸ ਜਾਂ ਫਿਰ ਗਮਾਡਾ ਜਿਹੜਾ ਇਨਕਮ ਜਿਹੜਾ ਟੈਕਸ ਦਾ ਕੀ ਕੀ ਹੱਕਦਾਰ ਕਿਉਂ ਬਣਦਾ, ਪ੍ਰਾਪਰਟੀ ਟੈਕਸ ਦਾ ਹੱਕਦਾਰ ਕਿਸ ਤਰ੍ਹਾਂ ਬਣਦਾ? ਤੇ ਇਸ ਮਾਮਲੇ ਨੂੰ ਲੈ ਕੇ ਕਹਿੰਦੇ ਕੋਰਟ ਦਾ ਦਰਵਾਜ਼ਾ ਹੀ ਖੜਕਾਵਾਂਗੇ, ਜੇਕਰ ਲੋੜ ਪਈ ਤਾਂ ਸੰਘਰਸ਼ ਕਰਨ ਤੋਂ ਵੀ ਪਿੱਛੇ ਨਹੀਂ ਹਟਾਂਗੇ। ਹਾਲਾਂਕਿ ਜਿਹੜਾ ਪੂਰਾ ਮਾਮਲਾ ਸੋਹਾਣਾ ਦੇ ਵਿੱਚ ਬਿਲਡਿੰਗ ਗਿਰਨ ਤੋਂ ਬਾਅਦ ਪ੍ਰਸ਼ਾਸਨ ਜਿਹੜਾ ਜਾਗਿਆ ਤੇ ਹੁਣ ਧੜਾ ਧੜ ਜਿਹੜੇ ਨੋਟਿਸ ਉਹ ਜਾਰੀ ਕੀਤੇ ਜਾ ਰਹੇ ਨੇ। ਮੋਹਾਲੀ ਤੋਂ ਗੁਰਦੀਪ ਬੈਨੀਪਾਲ, Daily Post Punjabi.
ਪਿੰਡਾਂ ਦੇ ਵਿੱਚ ਜਿਹੜੇ ਨੋਟਿਸਸ ਜਾਰੀ ਹੋ ਰਹੇ ਨੇ ਜੀ, ਨਜਾਇਜ਼ ਉਸਾਰੀ ਜਿੰਨੇ ਵੀ ਹੋ ਰਹੇ ਨੇ, ਇਲੀਗਲ ਕੰਸਟਰਕਸ਼ਨ, ਉਹਨਾਂ ਦੇ ਖਿਲਾਫ ਅਸੀਂ ਕਰ ਰਹੇ ਨੇ। ਪਹਿਲੇ ਵੀ ਚੱਲਦੇ ਆ ਰਹੇ ਸੀ, ਹੁਣ ਵੀ ਅਸੀਂ ਕਰ ਰਹੇ ਨੇ। ਉਹ ਬਾਈਲਾਜ਼ ਜਿਹੜੇ ਸਰਕਾਰ ਲੈਵਲ ਤੇ ਦੋ ਹਜ਼ਾਰ ਅਠਾਰਾਂ ਦੀ ਬਾਈਲਾਜ਼ ਪਾਸ ਹੋਈ ਸੀ, ਉਹਦੇ ਮੁਤਾਬਿਕ ਅਸੀਂ ਸਾਰੇ ਨੋਟਿਸਸ ਕੱਢ ਰਹੇ ਨੇ।
ਕਿੰਨੇ ਕੁ ਸਰ ਨੋਟਿਸ ਜਾਰੀ ਹੋ ਗਏ ਇਹਦੇ ਵਿੱਚ?
ਹਾਲੇ ਤੱਕ ਲਗਭਗ ਸਾਡੇ ਕੋਲ ਪੰਜ ਪਿੰਡ ਨੇ, ਸਾਰੇ ਦੇ ਵਿੱਚ ਲਗਭਗ ਪੰਤਾਲੀ ਦੇ ਅਰਾਊਂਡ ਨੋਟਿਸਸ ਦੋ ਸੌ ਸੱਤਰ ਦੇ ਅਸੀਂ ਕੱਢੇ ਹੋਏ ਨੇ। ਨੋਟਿਸਸ ਦਾ ਮਤਲਬ ਇਹ ਨਹੀਂ ਕਿ ਆਪਾਂ ਕਿਸੇ ਨੂੰ ਰੋਕ ਰਹੇ ਨੇ, ਅਸੀਂ ਇਹਨਾਂ ਨੂੰ ਬਸ ਇੰਟੀਮੇਟ ਹੀ ਕਰ ਰਹੇ ਨੇ ਕਿ ਇਹ ਤੁਹਾਡਾ ਬਿਨਾਂ ਪ੍ਰਵਾਨਗੀ ਜਾਂ ਬਿਨਾਂ ਅਪਰੂਵਲ ਤੋਂ ਤੁਸੀਂ ਕਰ ਰਹੇ ਹੋ, ਤੁਸੀਂ ਸਾਡੇ ਤੋਂ ਈ ਨਕਸ਼ਾ ਪੋਰਟਲ 'ਚ ਤੁਸੀਂ ਪਾਓ।
ਅਪਰੂਵਲ ਲੈ ਕੇ ਫਿਰ ਅਸੀਂ ਕੰਮ ਕਰਾਈ। ਸਾਡਾ ਬਸ ਇੰਨਾ ਹੀ ਬੇਨਤੀ ਹੈ ਪਿੰਡਾਂ ਦੇ ਵਿੱਚ, ਪਿੰਡ ਲੋਕਾਂ ਨੂੰ ਵਾਸਤੇ ਤੇ ਨਗਰ ਨਿਗਮ ਸ਼ਹਿਰ ਦੇ ਜਿੰਨੇ ਵੀ ਪਿੰਡ ਨੇ, ਕਿ ਨਗਰ ਨਿਗਮ ਵੱਲੋਂ ਅਸੀਂ ਇਹ ਨਹੀਂ ਚਾਹੁੰਦੇ ਕਿ ਬਿਲਕੁਲ ਹੀ ਡਿਵੈਲਪਮੈਂਟ ਰੋਕਣਾ। ਸਾਡਾ ਇਹੀ ਮਕਸਦ ਹੈ ਕਿ ਜਿਹੜੀ ਤੁਸੀਂ ਕੰਸਟਰਕਸ਼ਨ ਕਰਾਉਣਾ ਚਾਹੁੰਦੇ ਹੋ, ਕੰਸਟਰਕਸ਼ਨ ਹੋਵੇ, ਆਲਟਰੇਸ਼ਨ ਹੋਵੇ, ਬਾਇਲਾਜ਼ ਦੇ ਮੁਤਾਬਿਕ ਤੁਸੀਂ ਸਰਕਾਰ ਨੇ ਈ ਨਕਸ਼ਾ ਪੋਰਟਲ ਜਾਰੀ ਕੀਤੇ ਹੋਏ ਨੇ, ਉਹਦੇ ਵਿੱਚ ਤੁਸੀਂ ਅਪਲਾਈ ਕਰੋ। ਸਾਡੇ ਬਿਲਡਿੰਗ ਇੰਸਪੈਕਟਰ ਤੇ ਏਟੀਪੀ ਉਹਨਾਂ ਰੂਲਾਂ ਦੇ ਮੁਤਾਬਿਕ ਕਾਰਵਾਈ ਕਰਕੇ ਅਸੀਂ ਪ੍ਰਵਾਨਗੀ ਦੇਣੀ, ਉਸ ਤੋਂ ਬਾਅਦ ਆਪਾਂ ਕਾਰਵਾਈ ਸ਼ੁਰੂ ਕਰ ਸਕਦੇ।
ਸਰ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਜਿੰਨੇ ਬਾਇਲਾਜ਼ ਨੇ ਉਹ ਸ਼ਹਿਰਾਂ ਦੇ ਨੇ, ਪਿੰਡਾਂ ਤੇ ਲਾਗੂ ਨਹੀਂ ਹੁੰਦੇ, ਕਿਉਂਕਿ ਪਿੰਡਾਂ ਦੇ ਬਾਇਲਾਜ਼ ਅਜੇ ਤੱਕ ਬਣਾਏ ਨਹੀਂ ਗਏ। ਦੋ ਹਜ਼ਾਰ ਚੌਦਾਂ ਦੇ ਵਿੱਚ ਉਹਨਾਂ ਵੱਲੋਂ ਇੱਕ ਇਸ ਨੂੰ ਲੈ ਕੇ ਜਦੋਂ ਨਗਰ ਨਿਗਮ ਦੀ ਹੱਦ ਵਿੱਚ ਲੈਣਾ ਸੀ ਪਿੰਡਾਂ ਨੂੰ, ਉਦੋਂ ਵੀ ਇਤਰਾਜ਼ ਜਤ- ਜਤਾਏ ਗਏ ਸੀਗੇ, ਲੇਕਿਨ ਉਹਨਾਂ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਨਹੀਂ, ਉਹ ਜਦੋਂ ਦੋ ਹਜ਼ਾਰ ਚੌਦਾਂ ਦੀ ਗੱਲ ਸ਼ਾਇਦ ਸੋਹਾਣੇ ਦੀ ਹੋ ਗਈ। ਸੋਹਾਣੇ ਦੇ ਵਿੱਚ ਜਦੋਂ ਪਿੰਡ ਜਦੋਂ ਸ਼ਹਿਰ ਦੇ ਵਿੱਚ ਸ਼ਾਮਿਲ ਹੋ ਗਏ ਸੀ, ਉਸ ਵਕਤ ਸਾਡੇ ਬਾਈਲਾਜ਼ ਕਲੀਅਰਲੀ ਕਹਿੰਦੇ ਨੇ ਕਿ ਇਹਦੇ ਵਿੱਚ ਸਾਰੇ ਜਿੰਨੇ ਵੀ ਇਲਾਕਾ ਸ਼ਹਿਰ ਦੇ ਵਿੱਚ ਆਉਂਦੇ ਨੇ, ਸਾਰੇ ਦੇ ਉੱਤੇ ਲਾਗੂ ਹੁੰਦੇ ਨੇ। ਜੇਕਰ ਹੁਣ ਵੀ ਲੋਕਾਂ ਨੂੰ ਲੱਗ ਰਿਹਾ ਕੋਈ ਦਿੱਕਤ ਹੋਵੇ, ਉਹ ਸਾਡੇ ਕੋਲ ਆ ਸਕਦੇ ਨੇ, ਫਿਰ ਅਸੀਂ ਇਹਨਾਂ ਨੂੰ ਬਰੀਫ ਕਰਦੇ ਨੇ ਕਿਸ ਤਹਿਤ ਅਸੀਂ ਕਾਰਵਾਈ ਕਰ ਰਹੇ ਹਾਂ।